U G C NET ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਦਾ ਅੱਜ ਦੀ ਕਲਾਸ ਵਿੱਚ ਸਵਾਗਤ ਹੈ। ਪਿਛਲੀ ਕਲਾਸ ਦੇ ਵਿੱਚ ਆਪਾਂ ਸ਼ੁਰੂਆਤ ਕੀਤੀ ਸੀ ਪੰਜਾਬੀ ਰੂਪਵਾਦੀ ਆਲੋਚਨਾ ਦੀ, ਜਿਸ ਦੇ ਵਿੱਚ ਆਪਾਂ ਵੇਖਿਆ ਸੀ ਕਿ ਸਕਾਲਰਸ ਜਿਹੜੇ ਨੇ ਉਹ ਕਿਵੇਂ ਰੂਪਵਾਦੀ ਦ੍ਰਿਸ਼ਟੀ ਦੇ ਨਾਲ ਆਲੋਚਨਾ ਕਰਦੇ ਹਨ। ਛੇ ਕੁ ਸਕਾਲਰ ਆਪਾਂ ਪਿਛਲੀ ਕਲਾਸ ਦੇ ਵਿੱਚ ਡਿਸਕਸ ਕੀਤੇ ਸਨ। ਸ਼ੁਰੂਆਤ ਦੇ ਵਿੱਚ ਆਪਾਂ ਬਾਬਾ ਬੁੱਧ ਸਿੰਘ, ਪੂਰਨ ਸਿੰਘ, ਡਾਕਟਰ ਸਤਿੰਦਰ ਸਿੰਘ, ਐਸ ਐਸ ਅਮੋਲ, ਡਾਕਟਰ ਸੁਰਿੰਦਰ ਸਿੰਘ ਕੋਹਲੀ, ਡਾਕਟਰ ਗੋਪਾਲ ਸਿੰਘ ਦਰਦੀ, ਇਹ ਛੇ ਕੁ ਸਕਾਲਰ ਆਪਾਂ ਪਿਛਲੀ ਕਲਾਸ ਦੇ ਵਿੱਚ ਡਿਸਕਸ ਕੀਤੇ ਸੀ ਕਿ ਕਿਵੇਂ ਉਹ ਆਪਣੀ ਕਿਤਾਬਾਂ ਦੇ ਵਿੱਚ, ਪੁਸਤਕਾਂ ਦੇ ਵਿੱਚ ਰੂਪਵਾਦੀ ਦ੍ਰਿਸ਼ਟੀ ਦੇ ਨਾਲ ਆਲੋਚਨਾ ਕਰਦੇ ਹਨ, ਕਿਵੇਂ ਰੂਪਵਾਦੀ ਰੂਪਵਾਦੀ ਆਲੋਚਨਾ ਉਹਨਾਂ ਦੇ ਸਾਹਿਤ ਦੇ ਅੰਦਰ ਸਾਨੂੰ ਨਜ਼ਰ ਆਉਂਦੀ ਹੈ। ਅੱਜ ਆਪਾਂ ਗੱਲ ਕਰਾਂਗੇ ਡਾਕਟਰ ਰੋਸ਼ਨ ਲਾਲ ਆਹੂਜਾ ਆਹੂਜਾ ਦੀ। ਛੇ ਕੁ ਸਕਾਲਰ ਆਪਾਂ ਅੱਜ ਦੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ ਔਰ ਅੱਜ ਦੀ ਕਲਾਸ ਦੇ ਨਾਲ ਜਿਹੜਾ ਸਾਡਾ ਟੌਪਿਕ ਹੈ ਰੂਪਵਾਦ, ਉਹ ਕੰਪਲੀਟ ਹੋ ਜਾਵੇਗਾ। ਨੈਕਸਟ ਕਲਾਸ ਦੇ ਵਿੱਚ ਆਪਾਂ ਨਵਾਂ ਟੌਪਿਕ ਡਿਸਕਸ ਕਰਾਂਗੇ। ਜੇਕਰ ਆਪਾਂ ਡਾਕਟਰ ਰੋਸ਼ਨ ਲਾਲ ਆਹੂਜਾ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਪਿਛਲੀ ਕਲਾਸ ਦੇ ਵਿੱਚ ਆਪਾਂ ਗੱਲ ਕੀਤੀ ਸੀ ਡਾਕਟਰ ਗੋਪਾਲ ਸਿੰਘ ਦਰਦੀ ਦੀ। ਉਹਨਾਂ ਦੀ ਪੁਸਤਕ ਸਾਹਿਤ ਦੀ ਪਰਖ ਉੱਨੀ ਸੌ ਪੰਜਾਹ ਦੇ ਵਿੱਚ ਜੋ ਲਿਖੀ ਗਈ, ਉਸ ਦੇ ਵਿੱਚ ਉਹ ਪੱਛਮੀ ਢੰਗ ਅਨੁਸਾਰ ਜਿਹੜੀ ਆਲੋਚਨਾ ਕਰਦੇ ਹਨ। ਉਹਨਾਂ ਨੇ ਪਹਿਲੀ ਵਾਰ ਸਾਹਿਤ ਦੇ ਤੱਤ ਬਾਰੇ ਪੱਛਮੀ ਢੰਗ ਅਪਣਾਇਆ। ਉਹਨਾਂ ਨੇ ਬੁੱਧੀ, ਜਜ਼ਬਾ, ਵਿਚਾਰ ਤੇ ਸ਼ੈਲੀ ਨੂੰ ਸਾਹਿਤ ਦੇ ਤੱਤ ਦੱਸਿਆ, ਜੋ ਕਿ ਪੱਛਮੀ ਵਿਦਵਾਨਾਂ ਦੀ ਵੰਡ ਅਨੁਸਾਰ ਹਨ। ਔਰ ਔਰ ਉਹਨਾਂ ਦੀ ਰਚਨਾ ਦੇ ਵਿੱਚੋਂ ਇੱਕ ਮੇਨ ਜੋ ਕਰੈਕਟਰਿਸਟਿਕ ਸਾਨੂੰ ਨਜ਼ਰ ਆਉਂਦੀ ਸੀ ਕਿ ਉਹਨਾਂ ਦੀ ਰਚਨਾ ਦੇ ਵਿੱਚ ਸਾਨੂੰ ਸੁਹਜ ਦੀ ਭਾਲ ਨੂੰ ਉਹ ਪ੍ਰਮੁੱਖਤਾ ਦਿੰਦੇ ਨੇ। ਇਹ ਜਿਹੜਾ ਮੇਨ ਫੀਚਰ ਸੀ, ਇਹ ਸਾਡੀ ਸਾਨੂੰ ਉਹਨਾਂ ਦੀ ਜੋ ਆਲੋਚਨਾ ਹੈ ਉਸ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ। ਇਸੇ ਤਰ੍ਹਾਂ ਜਦ ਆਪਾਂ ਡਾਕਟਰ ਰੋਸ਼ਨ ਲਾਲ ਆਹੂਜਾ ਨੂੰ ਵੇਖਦੇ ਹਾਂ ਤਾਂ ਡਾਕਟਰ ਰੋਸ਼ਨ ਲਾਲ ਆਹੂਜਾ ਦੀ ਜੋ ਕਿਤਾਬ ਹੈ ਸਾਹਿਤਿ ਸ਼ਾਸਤਰ, ਜੋ ਕਿ ਉੱਨੀ ਸੌ ਤਰੇਹਠ ਦੇ ਵਿੱਚ ਮਿਲਦੀ ਹੈ ਸਾਨੂੰ, ਇਸ ਦੇ ਵਿੱਚ ਵੀ ਉਹਨਾਂ ਨੇ ਪੱਛਮੀ ਢੰਗ ਅਨੁਸਾਰ ਸਾਹਿਤ ਦੇ ਤੱਤਾਂ ਦੇ ਸਾਹਿਤ ਦੇ ਤੱਤ ਤੇ ਵਿਧਾਵਾਂ ਦੀ ਹੋਂਦ ਵਿਧੀ ਬਾਰੇ ਚਰਚਾ ਕੀਤੀ ਹੈ। ਉਹਨਾਂ ਨੇ ਰੂਪ ਤੇ ਵਸਤੂ ਨੂੰ ਰਚਨਾ ਦੇ ਦੋ ਭਾਗਾਂ ਦੇ ਵਿੱਚ ਵੰਡ ਕੇ ਵੇਖਿਆ ਹੈ ਔਰ ਉਹ ਰੂਪ ਨੂੰ ਬਾਹਰਲਾ ਤੇ ਵਸਤੂ ਨੂੰ ਅੰਦਰਲਾ ਭਾਗ ਦੱਸਦੇ ਨੇ ਰਚਨਾ ਦਾ। ਭਾਵ ਕਿ ਉਹਨਾਂ ਦੀ ਇਸ ਕਿਤਾਬ ਦੇ ਅੰਦਰ ਵੀ ਸਾਨੂੰ ਰੂਪਵਾਦੀ ਦ੍ਰਿਸ਼ਟੀ ਤੋਂ ਆਲੋਚਨਾ ਜਿਹੜੀ ਹੈ ਉਹ ਮਿਲਦੀ ਹੈ ਔਰ ਰੂਪਵਾਦ ਤੇ ਨਵ ਆਲੋਚਨਾ ਦਾ ਜ਼ਿਕਰ ਜਿਹੜਾ ਹੈ ਉਹ ਸਾਨੂੰ ਇਹਨਾਂ ਦੇ ਇਸ ਕਿਤਾਬ ਦੇ ਅੰਦਰ ਮਿਲਦਾ ਹੈ। ਨੂੰ ਪੜ੍ਹਨ ਤੋਂ ਪਹਿਲਾਂ ਆਪਾਂ ਇੱਥੇ ਇੱਕ ਗੱਲ ਜਾਣ ਲਈਏ ਮੋਸਟ ਇੰਪੋਰਟੈਂਟ, ਕਿ ਪ੍ਰਯੋਗਸ਼ੀਲ ਸਕੂਲ ਇੱਕ ਐਸਾ ਸਕੂਲ ਰਿਹਾ ਜਿਸਨੇ ਮਾਰਕ ਮਾਰਕਸਵਾਦੀ ਵਿਧੀ ਦੇ ਨਾਲ ਸਾਹਿਤਿ ਨੂੰ ਰਚਿਆ, ਵਾਚਿਆ। ਪਰ ਮਾਰਕਸਵਾਦੀ ਵਿਧੀ ਤੋਂ ਬਾਅਦ ਪ੍ਰਯੋਗਸ਼ੀਲ ਸਕੂਲ ਨੇ ਹੀ ਰੂਪਵਾਦੀ ਪ੍ਰਵਿਰਤੀ ਨੂੰ ਵੀ ਅਪਣਾਇਆ।
ਮੈਂ ਫਿਰ ਰਿਪੀਟ ਕਰਦਾ ਕਿ ਪ੍ਰਯੋਗਸ਼ੀਲ ਸਕੂਲ ਦੇ ਅੰਦਰ ਸਾਨੂੰ ਮਾਰਕਸਵਾਦੀ ਆਲੋਚਨਾ ਮਿਲਦੀ ਹੈ, ਮਾਰਕਸਵਾਦੀ ਆਲੋਚਨਾ ਦੇ ਅੰਸ਼ ਸਾਨੂੰ ਨਜ਼ਰ ਆਉਂਦੇ ਨੇ, ਪਰ ਮਾਰਕਸਵਾਦੀ ਆਲੋਚਨਾ ਤੋਂ ਬਾਅਦ ਇਸਨੇ ਰੂਪਵਾਦੀ ਪ੍ਰਵਿਰਤੀ ਨੂੰ ਵੀ ਅਪਣਾਇਆ ਹੈ। ਪ੍ਰਯੋਗਸ਼ੀਲ ਸਕੂਲ ਦੇ ਵਿੱਚ ਜੇਕਰ ਆਪਾਂ ਐਗਜ਼ਾਮਪਲ ਲੈ ਕੇ ਚੱਲੀਏ ਤਾਂ ਡਾਕਟਰ ਜਸਬੀਰ ਸਿੰਘ ਔਰ ਰਵਿੰਦਰ ਰਵੀ ਸਾਨੂੰ ਮਿਲਦੇ ਨੇ। ਜੇਕਰ ਡਾਕਟਰ ਜਸਬੀਰ ਸਿੰਘ ਆਹਲੂਵਾਲੀਆ ਦੀ ਗੱਲ ਕਰੀਏ ਤਾਂ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਸਾਨੂੰ ਨਵੀਨਤਾ, ਆਧੁਨਿਕਤਾ ਤੇ ਨਵੇਂ ਦ੍ਰਿਸ਼ਟੀਕੋਣ ਦੇ ਨਾਲ ਨਾਲ ਰੂਪਵਾਦੀ ਵਿਧੀ ਵੀ ਵਿਧੀ ਤੋਂ ਵੀ ਸਾਹਿਤਿਆ ਦੀ ਆਲੋਚਨਾ ਨਜ਼ਰ ਆਉਂਦੀ ਹੈ। ਉਸ ਦੇ ਬਾਅਦ ਰਵਿੰਦਰ ਰਵੀ ਨੇ, ਇਹਨਾਂ ਦੇ ਲੇਖ ਹਨ, ਇਹਨਾਂ ਦੁਆਰਾ ਲਿਖੇ ਗਏ ਲੇਖ ਹਨ ਪ੍ਰਯੋਗਸ਼ੀਲਤਾ, ਵਾਦ, ਪ੍ਰਤੀਵਾਦ ਤੇ ਸੰਵਾਦ। ਇਹ ਤਿੰਨ ਲੇਖ ਇਹਨਾਂ ਦੇ ਦੁਆਰਾ ਲਿਖੇ ਗਏ ਨੇ ਔਰ ਇਹਨਾਂ ਲੇਖਾਂ ਦੇ ਵਿੱਚ ਵੀ ਸਾਨੂੰ ਰੂਪਵਾਦੀ ਆਲੋਚਨਾ ਮਿਲਦੀ ਹੈ। ਇਹਨਾਂ ਲੇਖਾਂ ਦੇ ਵਿੱਚ ਰਵਿੰਦਰ ਰਵੀ ਨੇ ਰੂਪਵਾਦੀ ਆਲੋਚਨਾ ਦੀ ਚਰਚਾ ਕੀਤੀ ਹੈ। ਭਾਵ ਕਿ ਇਹ ਦੋਨੋਂ ਜਿਹੜੇ ਕਵੀ ਨੇ, ਇਹ ਪ੍ਰਯੋਗਸ਼ੀਲ ਸਕੂਲ ਦੇ ਨਾਲ ਸੰਬੰਧ ਰੱਖਦੇ ਨੇ, ਪ੍ਰਯੋਗਸ਼ੀਲਤਾ ਦੇ ਆਧਾਰ ਤੇ ਜਿਹੜੇ ਇਹ ਰਚਨਾ ਰਚਦੇ ਨੇ, ਪਰ ਉਸ ਦੇ ਨਾਲ ਨਾਲ ਇਹਨਾਂ ਦੀ ਰਚਨਾ ਦੇ ਵਿੱਚ ਸਾਨੂੰ ਰੂਪਵਾਦੀ ਆਲੋਚਨਾ ਵੀ ਨਜ਼ਰ ਆਉਂਦੀ ਹੈ, ਰੂਪਵਾਦੀ ਪ੍ਰਵਿਰਤੀ ਨੂੰ ਵੀ ਇਹ ਅਪਣਾਉਂਦੇ ਹਨ। ਇਸੇ ਤਰ੍ਹਾਂ ਜੇਕਰ ਆਪਾਂ ਜਗਤਾਰ ਦੀ ਕਵਿਤਾ ਨੂੰ ਵੇਖੀਏ, ਕੌਣ ਹੈ ਮੇਰੇ ਕੱਲ੍ਹ ਦਾ ਵਾਕਿਫ, ਤਾਂ ਇਸ ਦੇ ਵਿੱਚ ਵੀ ਸਾਨੂੰ ਪ੍ਰਯੋਗਵਾਦੀ ਅਧਿਐਨ ਦੇ ਨਾਲ ਰੂਪਵਾਦੀ ਅਧਿਐਨ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਤਾਂ ਮੋਸਟ ਇੰਪੋਰਟੈਂਟ ਕਿ ਪ੍ਰਯੋਗਸ਼ੀਲ ਸਕੂਲ ਨੇ ਵੀ ਰੂਪਵਾਦੀ ਪ੍ਰਵਿਰਤੀ ਨੂੰ ਅਪਣਾਇਆ ਹੈ। ਜਿਹੜੇ ਕਵੀ ਪ੍ਰਯੋਗਸ਼ੀਲ ਪ੍ਰਯੋਗਸ਼ੀਲ ਸਕੂਲ ਦੇ ਨਾਲ ਸੰਬੰਧ ਰੱਖਦੇ ਸਨ, ਪ੍ਰਯੋਗਸ਼ੀਲਤਾ ਨੂੰ ਆਧਾਰ ਬਣਾ ਕੇ ਕਵਿਤਾਵਾਂ ਜਾਂ ਸਾਹਿਤਿਆ ਰਚਦੇ ਸਨ, ਤਾਂ ਉਹਨਾਂ ਕਵੀਆਂ ਦੇ ਕਵੀਆਂ ਨੇ ਰੂਪਵਾਦੀ ਪ੍ਰਵਿਰਤੀ ਨੂੰ ਵੀ ਆਪਣੇ ਸਾਹਿਤ ਦੇ ਅੰਦਰ ਅਪਣਾਇਆ ਹੈ। ਸਿੰਘ ਸਾਹਿਤ ਦੀ ਰੂਪਰੇਖਾ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਕਿਤਾਬ ਸਾਨੂੰ ਇਹਨਾਂ ਦੀ ਮਿਲਦੀ ਹੈ, ਜਿਸ ਦੇ ਵਿੱਚ ਇਹ ਰੂਪਵਾਦੀ ਯਥਾਰਥਵਾਦ ਤੇ ਰੂਪਵਾਦ ਦੇ ਸਿਰਲੇਖਾਂ ਹੇਠ, ਭਾਵ ਕਿ ਇਹ ਦੋ ਸਿਰਲੇਖ ਇਹਨਾਂ ਨੇ ਇਸ ਕਵ ਇਸ ਕਿਤਾਬ ਦੇ ਅੰਦਰ ਇਹਨਾਂ ਦੇ ਇਹ ਦੋ ਸਿਰਲੇਖ ਨੇ ਜਾਂ ਦੋ ਚੈਪਟਰ ਆਪਾਂ ਕਹਿ ਲਈਏ। ਦੋ ਸਿਰਲੇਖਾਂ ਦੇ ਹੇਠ ਇਹਨਾਂ ਨੇ, ਪਹਿਲਾ ਸਿਰਲੇਖ ਹੈ ਰੂਪਵਾਦੀ ਯਥਾਰਥਵਾਦ ਤੇ ਦੂਸਰਾ ਹੈ ਰੂਪਵਾਦ। ਇਹਨਾਂ ਦੋਨਾਂ ਸਿਰਲੇਖਾਂ ਦੇ ਹੇਠ ਇਹਨਾਂ ਨੇ ਰੂਪਵਾਦੀ ਵਿਧੀ ਦੇ ਉਦੇਸ਼ਾਂ ਦੀ ਚਰਚਾ ਕੀਤੀ ਹੈ ਔਰ ਇਹਨਾਂ ਨੇ ਜੋ ਚਰਚਾ ਕੀਤੀ ਹੈ ਉਸ ਦੇ ਵਿੱਚ ਸਾਨੂੰ ਨਿਰੋਲ ਪੱਛਮੀ ਰੂਪਵਾਦ ਨਜ਼ਰ ਆਉਂਦਾ ਹੈ। ਭਾਵ ਕਿ ਇਹਨਾਂ ਨੇ ਪੱਛਮੀ ਤਰੀਕੇ ਦੇ ਨਾਲ ਜੋ ਫਾਰਮਲਿਜ਼ਮ ਹੈ ਉਸ ਉਸ ਨੂੰ ਆਧਾਰ ਬਣਾ ਕੇ, ਭਾਵ ਕਿ ਪੂਰਾ ਜਿਹੜਾ ਵੈਸਟਰਨ ਦੇਖ ਲਈਏ, ਵੈਸਟਰਨ ਕਲਚਰ ਦੇ ਵਿੱਚ ਜਿਸ ਤਰ੍ਹਾਂ ਦਾ ਰੂਪਵਾਦ ਸਾਨੂੰ ਮਿਲਦਾ ਹੈ, ਡਿਟੋ ਉਸੇ ਤਰ੍ਹਾਂ ਦਾ ਰੂਪਵਾਦ ਇਹਨਾਂ ਨੇ ਉਸ ਨੂੰ ਆਧਾਰ ਬਣਾ ਕੇ ਆਪਣੇ ਇਹਨਾਂ ਸਿਰਲੇਖਾਂ ਦੇ ਅੰਤਰਗਤ ਉਹ ਰੂਪਵਾਦੀ ਵਿਧੀ ਦੇ ਉਦੇਸ਼ਾਂ ਦੀ ਉਦੇਸ਼ਾਂ ਦੀ ਚਰਚਾ ਕੀਤੀ ਹੈ। ਹੁਣ ਇਹ ਜੋ ਟੌਪਿਕ ਆਪਾਂ ਕਰ ਰਹੇ ਹਾਂ, ਇਸ ਦੇ ਵਿੱਚ ਕੁਝ ਚੀਜ਼ਾਂ ਜ਼ਿਆਦਾ ਸਮਝਾਉਣ ਦੇ ਲਈ ਨਹੀਂ ਹੈ ਨਹੀਂ ਹਨ। ਸਿਰਫ ਆਪਾਂ ਵੇਖਣਾ ਹੀ ਹੈ ਕਿ ਕਿਸ ਤਰ੍ਹਾਂ ਦੀ ਕਿਤਾਬਾਂ ਸਾਨੂੰ ਮਿਲਦੀਆਂ ਨੇ ਜਿਸ ਦੇ ਵਿੱਚ ਪੰਜਾਬੀ ਕਿਸ ਤਰ੍ਹਾਂ ਦੇ ਲੇਖ ਨੇ ਜਾਂ ਪੰਜਾਬੀ ਕਿਸ ਤਰ੍ਹਾਂ ਦੀ ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਕੋਲਰ ਨੇ ਰੂਪਵਾਦੀ ਵਿਧੀ ਤੋਂ ਆਲੋਚਨਾ ਕੀਤੀ ਹੈ। ਤਾਂ ਮੈਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਜ਼ਿਆਦਾ ਮਤਲਬ ਐਕਸਪਲੇਨ ਐਕਸਪਲੇਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਸਿਰਫ ਸਾਨੂੰ ਚੀਜ਼ਾਂ ਨੂੰ ਰਿਮੈਂਬਰ ਕਰਨਾ ਹੈ, ਚੀਜ਼ਾਂ ਨੂੰ ਯਾਦ ਰੱਖਣਾ ਹੈ। Harbhajan Singh most important. Doctor Harbhajan Singh ਜੋ ਕਿ ਰੂਪਵਾਦੀ ਪੰਜਾਬੀ ਆਲੋਚਨਾ ਦੇ ਵਿਸ਼ੇਸ਼ ਤੇ ਮੋਢੀ ਆਲੋਚਕ ਹਨ। ਇਸ ਚੀਜ਼ ਨੂੰ ਆਪਣੇ ਧਿਆਨ ਦੇ ਵਿੱਚ ਰੱਖਣਾ, ਕਿਉਂਕਿ ਬਹੁਤ ਸਾਰੇ ਪਹਿਲੂਆਂ ਨੂੰ ਲੈ ਕੇ ਇਹਨਾਂ ਨੇ ਰੂਪਵਾਦੀ ਵਿਧੀ ਦੇ ਆਧਾਰ 'ਤੇ ਆਲੋਚਨਾ ਕੀਤੀ ਹੈ। ਭਾਵ ਕਿ ਰੂਪਵਾਦੀ ਵਿਧੀ ਦੇ ਅੰਤਰਗਤ ਬਹੁਤ ਸਾਰੇ ਜਿਹੜੇ ਪਹਿਲੂ ਨੇ, ਉਹਨਾਂ ਪਹਿਲੂਆਂ ਨੂੰ ਆਧਾਰ ਬਣਾ ਕੇ ਇਹਨਾਂ ਨੇ ਚਰਚਾ ਕੀਤੀ ਹੈ। ਔਰ ਜਿਵੇਂ ਕਿ ਕਵਿਤਾ ਦਾ ਰੂਪਵਾਦੀ ਇਹਨਾਂ ਨੇ ਅਧਿਐਨ ਕੀਤਾ ਕਿ ਰੂਪਵਾਦੀ ਕਵਿਤਾ ਦੇ ਵਿੱਚ ਵੇ ਆਫ ਰਿਪਰੈਜ਼ੈਂਟੇਸ਼ਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਉਜਾਗਰ ਕੀਤਾ ਹੈ। ਉਸ ਤੋਂ ਬਾਅਦ ਅਜਨਬੀਕਰਨ, ਜੋ ਕਿ ਆਪਾਂ ਸੈਕਿੰਡ ਕਲਾਸ ਦੇ ਵਿੱਚ ਹੀ ਪੂਰੇ ਕਨਸੈਪਟ ਨੂੰ ਸਮਝਿਆ ਸੀ ਕਿ ਅਜਨਬੀਕਰਨ ਕੀ ਹੁੰਦਾ ਹੈ। ਅਜਨਬੀਕਰਨ ਨੂੰ ਵੀ ਇਹਨਾਂ ਨੇ ਆਪਣੀ ਆਲੋਚਨਾ ਦੇ ਅੰਤਰਗਤ ਧਿਆਨ ਵਿੱਚ ਲਿਆਉਂਦਾ ਹੈ। ਉਸ ਤੋਂ ਬਾਅਦ ਭਾਸ਼ਾਈ ਬਣਤਰ ਨੂੰ ਵੇਖਿਆ ਇਹਨਾਂ ਨੇ, ਉਸ ਤੋਂ ਬਾਅਦ ਸਟਾਈਲ, ਇਹ ਜਿਹੜੀ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ, ਇਹਨਾਂ ਸਾਰੀਆਂ ਜੁਗਤਾਂ ਨੂੰ ਇਹਨਾਂ ਨੇ ਅਪਣਾਇਆ ਹੈ। ਔਰ ਉਸ ਤੋਂ ਬਾਅਦ ਮੋਸਟ ਇੰਪੋਰਟੈਂਟ ਕਿ ਕਾ ਕਾਵਿ ਦੀਆਂ ਸ਼ਿਲਪੀ ਜੁਗਤਾਂ ਉੱਤੇ ਵੀ ਇਹ ਕੇਂਦਰਿਤ ਰਹੇ ਨੇ। ਇਹਨਾਂ ਦੇ ਲੇਖ ਹਨ ਜਿਵੇਂ ਪ੍ਰਵਿਰਤੀ ਅਤੇ ਵਿਗਿਆਨ ਦਾ ਸਾਹਿਤਯ ਉੱਪਰ ਪ੍ਰਭਾਵ। ਇਹਨਾਂ ਲੇਖਾਂ ਦੇ ਅੰਦਰ ਇਹਨਾਂ ਨੇ ਸਾਹਿਤਯ ਦੀ ਖੁਦ ਮੁਖਤਿਆਰ ਹੋਂਦ ਬਾਰੇ ਚਰਚਾ ਕੀਤੀ ਹੈ। ਅਤੇ ਕੁਝ ਕਿਤਾਬਾਂ ਨੇ ਇਹਨਾਂ ਦੀਆਂ, ਜਿਨ੍ਹਾਂ ਕਿਤਾਬਾਂ ਦੇ ਅੰਦਰ ਸਾਨੂੰ ਇਹਨਾਂ ਦੇ ਇਹ ਰੂਪਵਾਦੀ ਅਧਿਐਨ ਨਾਲ ਕੀਤੀ ਹੋਈ ਚਰਚਾ ਨਜ਼ਰ ਆਉਂਦੀ ਹੈ, ਜਿਵੇਂ ਕਿ ਅਧਿਐਨ ਤੇ ਅਧਿਆਪ ਅਧਿਆਪਨ ਉੱਨੀ ਸੌ ਸੱਤਰ ਦੇ ਵਿੱਚ ਇਹ ਬੁੱਕ ਲਿਖੀ ਗਈ ਇਹਨਾਂ ਦੀ, ਡਾਕਟਰ ਹਰਭਜਨ ਸਿੰਘ ਦੀ। ਦੂਜੀ ਹੈ ਮੁੱਲ ਤੇ ਮੁਲਾਂਕਣ ਉੱਨੀ ਸੌ ਬਹੱਤਰ ਦੇ ਵਿੱਚ, ਫਿਰ ਸਾਹਿਤਿ ਸ਼ਾਸਤਰ ਉੱਨੀ ਸੌ ਤਿਹੱਤਰ ਦੇ ਵਿੱਚ, ਸਾਹਿਤਿ ਤੇ ਸਿਧਾਂਤ ਇਹ ਵੀ ਉੱਨੀ ਸੌ ਤਿਹੱਤਰ ਦੇ ਵਿੱਚ ਇਹਨਾਂ ਦੀ ਲਿਖੀ ਗਈ ਹੈ, ਔਰ ਪਾਰਗਾਮੀ ਜੋ ਕਿ ਉੱਨੀ ਸੌ ਚੁਹੱਤਰ ਦੇ ਵਿੱਚ ਇਹ ਕਿਤਾਬ ਡਾਕਟਰ ਹਰਭਜਨ ਸਿੰਘ ਦੀ ਮਿਲਦੀ ਹੈ, ਜਿਸ ਦੇ ਵਿੱਚ ਇਹਨਾਂ ਨੇ ਰੂਪਵਾਦੀ ਵਿਧੀ ਨੂੰ ਆਧਾਰ ਬਣਾਇਆ ਹੈ ਔਰ ਬਹੁਤ ਸਾਰੇ ਪਹਿਲੂਆਂ ਨੂੰ ਜੋ ਕਿ ਰੂਪਵਾਦੀ ਵਿਧੀ ਦੇ ਅੰਤਰਗਤ ਆਉਂਦੇ ਨੇ, ਜਿਵੇਂ ਕਿ ਅਜਨਬੀਕਰਨ, ਭਾਸ਼ਾਈ ਬਣਤਰ, ਸ਼ੈਲੀ, ਸਾਰੀਆਂ ਜੁਗਤਾਂ ਨੂੰ ਇਹਨਾਂ ਨੇ ਆਪਣੀ ਇਹਨਾਂ ਬੁੱਕਾਂ ਦੇ ਅੰਦਰ ਅਪਣਾਇਆ ਹੈ ਔਰ ਰੂਪਵਾਦੀ ਅਧਿਐਨ ਸਾਨੂੰ ਨਜ਼ਰ ਆਉਂਦਾ ਹੈ।
ਨੈਕਸਟ ਸਕਾਲਰ ਹਨ ਡਾਕਟਰ ਮਹਿੰਦਰ ਕੌਰ ਗਿੱਲ। ਮਹਿੰਦਰ ਕੌਰ ਗਿੱਲ ਦੀਆਂ ਇਹ ਕਿਤਾਬਾਂ ਨੇ, ਕੁਝ ਕੁ ਕਿਤਾਬਾਂ ਜਿਨ੍ਹਾਂ ਦਾ ਆਪਾਂ ਨਾਮ ਇੱਥੇ ਦਿੱਤਾ ਹੋਇਆ ਹੈ, ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਲਾ, ਸੰਪਾਦਨ ਕਲਾ, ਬਾਣੀ ਚਿੰਤਨ, ਬਾਣੀ ਸਾਰ, ਆਦਿ ਗ੍ਰੰਥ ਰਚਨਾ ਰੂਪ ਔਰ ਬਾਣੀ ਰੂਪ ਪ੍ਰਬੰਧ। ਇਹ ਕਿਤਾਬਾਂ ਬਾਣੀ, ਜਿਵੇਂ ਕਿ ਇਸ ਦੇ ਵਿੱਚ ਟਾਈਟਲ ਦਿੱਤਾ ਗਿਆ, ਤਾਂ ਉੱਥੋਂ ਪਤਾ ਚੱਲਦਾ ਹੈ ਕਿ ਇਹ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਅਧਿਆਤਮਿਕਤਾ ਨਾਲ ਸੰਬੰਧ ਰੱਖਦੀਆਂ ਨੇ। ਔਰ ਇਸ ਦੇ ਵਿੱਚ ਵੀ ਮਹਿੰਦਰ ਕੌਰ ਗਿੱਲ ਨੇ ਜੋ ਰੂਪਵਾਦੀ ਵਿਧੀ ਨੂੰ ਅਪਣਾਇਆ ਹੈ, ਉਹ ਕਿਵੇਂ ਅਪਣਾਇਆ ਹੈ? ਇਹਨਾਂ ਨੇ ਬਾਣੀ ਦੇ ਰੂਪ ਪ੍ਰਬੰਧ ਅਧੀਨ ਛੰਦ ਪ੍ਰਬੰਧ, ਸ਼ੈਲੀ ਜੁਗਤ, ਭਾਸ਼ਾ ਅਤੇ ਆਦਿ ਪਹਿਲੂਆਂ ਦਾ ਅਧਿਐਨ ਕੀਤਾ ਹੈ। ਇਹ ਜਿਹੜੇ ਸਾਰੇ ਪਹਿਲੂ ਨੇ, ਇਹ ਰੂਪਵਾਦੀ ਅਧਿਐਨ ਦੇ ਅੰਤਰਗਤ ਹੀ ਆਉਂਦੇ ਨੇ। ਜਿਵੇਂ ਕਿ ਆਪਾਂ ਜਦ ਰੂਪਵਾਦ ਦੀ ਸ਼ੁਰੂਆਤ ਕੀਤੀ ਸੀ, ਤਾਂ ਉਸ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਸਮਝ ਸਮਝਿਆ ਸੀ ਕਿ ਰੂਪਵਾਦ ਬੇਸਿਕਲੀ ਹੈ ਕੀ। ਰੂਪਵਾਦ ਦਾ ਮਤਲਬ ਹੈ ਵੇ ਆਫ ਰਿਪਰੈਜ਼ੈਂਟੇਸ਼ਨ, ਕਿ ਇੱਕ ਸਕਾਲਰ ਜਿਹੜਾ ਹੈ ਉਹ ਕਿਸ ਤਰ੍ਹਾਂ ਚੀਜ਼ਾਂ ਨੂੰ ਜੋੜਦਾ ਹੈ, ਕਿਸ ਤਰ੍ਹਾਂ ਭਾਸ਼ਾ ਦਾ ਉਹ ਉਪਯੋਗ ਕਰਦਾ ਹੈ, ਕਿਸ ਤਰ੍ਹਾਂ ਅਲੰਕਾਰਾਂ ਨੂੰ ਅਲੰਕਾਰਾਂ ਨੂੰ ਆਪਣੀ ਰਚਨਾ ਦੇ ਵਿੱਚ ਸ਼ਾਮਿਲ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਰੂਪਵਾਦੀ ਵਿਧੀ ਦੇ ਅੰਤਰਗਤ ਆਉਂਦੀਆਂ ਨੇ। ਤਾਂ ਇਸੇ ਤਰ੍ਹਾਂ ਇਹਨਾਂ ਨੇ ਆਪਣੀ ਇਹਨਾਂ ਕਿਤਾਬਾਂ ਦੇ ਵਿੱਚ ਵੀ ਜਿਹੜੇ ਬਾਣੀ ਹੈ, ਬਾਣੀ ਦੇ ਵਿੱਚ ਛੰਦ ਪ੍ਰਬੰਧ ਕਿਸ ਤਰ੍ਹਾਂ ਦਾ ਹੈ, ਸ਼ੈਲੀ ਕਿਸ ਤਰ੍ਹਾਂ ਦੀ ਹੈ, ਭਾਸ਼ਾ ਕਿਸ ਤਰ੍ਹਾਂ ਦੀ ਹੈ, ਇਹਨਾਂ ਸਾਰੇ ਪਹਿਲੂਆਂ ਨੂੰ ਇਹਨਾਂ ਨੇ ਉਜਾਗਰ ਕੀਤਾ ਹੈ ਔਰ ਇਹ ਸਾਰੇ ਪਹਿਲੂ ਜਿਹੜੇ ਨੇ ਉਹ ਰੂਪਵਾਦੀ ਵਿਧੀ ਦੇ ਅੰਤਰਗਤ ਆਉਂਦੇ ਨੇ। ਇਸ ਦੇ ਬਾਅਦ ਵੀ ਬਹੁਤ ਸਾਰੇ ਸਕਾਲਰਸ ਨੇ, ਜਿਵੇਂ ਕਿ ਡਾਕਟਰ ਅਮਰੀਕ ਸਿੰਘ ਧੁਨੀ ਨੇ, ਬਾਬਾ ਬੁੱਧ ਸਿੰਘ ਨੇ, ਡਾਕਟਰ ਮੋਹਨ ਸਿੰਘ ਦੀਵਾਨਾ ਨੇ, ਡਾਕਟਰ ਗੋਪਾਲ ਸਿੰਘ ਦਰਦੀ, ਡਾਕਟਰ ਦੀਵਾਨ ਸਿੰਘ ਜਾਂ ਡਾਕਟਰ ਪ੍ਰੇਮ ਪ੍ਰਕਾਸ਼, ਇਹ ਆਦਿ ਸਾਨੂੰ ਜਿਹੜੇ ਸਕਾਲਰ ਮਿਲਦੇ ਨੇ ਜਿਨ੍ਹਾਂ ਦੀ ਰਚਨਾਵਾਂ ਦੇ ਵਿੱਚ ਸਾਨੂੰ ਰੂਪਵਾਦੀ ਅਧਿਐਨ ਮਿਲਦਾ ਹੈ। ਤਾਂ ਅੱਜ ਦੀ ਕਲਾਸ ਦੇ ਨਾਲ ਸਾਡਾ ਜਿਹੜਾ ਰੂਪਵਾਦ ਹੈ ਉਹ ਕੰਪਲੀਟ ਤੌਰ 'ਤੇ ਖਤਮ ਹੋ ਚੁੱਕਾ ਹੈ। ਉਸ ਨੂੰ ਆਪਾਂ ਡਿਸਕਸ ਕਰ ਚੁੱਕੇ ਹਾਂ, ਕੰਪਲੀਟ ਹੋ ਚੁੱਕਾ ਹੈ ਰੂਪਵਾਦ ਸਾਡਾ। ਜੇਕਰ ਤੁਸੀਂ ਪਿਛਲੀ ਕਲਾਸਿਸ ਨੂੰ ਅਟੈਂਡ ਨਹੀਂ ਕੀਤਾ ਤਾਂ ਉਹਨਾਂ ਨੂੰ ਜ਼ਰੂਰ ਅਟੈਂਡ ਕਰ ਲੈਣਾ, ਕਿਉਂਕਿ ਉਹ ਅਟੈਂਡ ਕੀਤੇ ਬਿਨਾਂ ਤੁਹਾਨੂੰ ਇਹ ਅੱਜ ਦੀ ਕਲਾਸ ਜਿਹੜੀ ਹੈ ਸਮਝ ਨਹੀਂ ਪਵੇਗੀ। ਤਾਂ ਰੂਪਵਾਦ ਆਪਾਂ ਕੰਪਲੀਟ ਕਰ ਚੁੱਕੇ ਹਾਂ। ਨੈਕਸਟ ਕਲਾਸ ਦੇ ਵਿੱਚ ਆਪਾਂ ਇੱਕ ਹੋਰ ਪੰਜਾਬੀ ਸਾਹਿਤ ਚਿੰਤਨ ਜਿਹੜਾ ਹੈ ਉਸ ਉੱਤੇ ਡਿਸਕਸ਼ਨ ਕਰਾਂਗੇ। ਮੇਬੀ ਮਾਰਕਸਵਾਦ ਨੂੰ ਡਿਸਕਸ ਕਰੀਏ ਜਾਂ ਹੋਰ ਕਿਸੇ ਪੰਜਾਬੀ ਸਾਹਿਤ ਚਿੰਤਨ ਨੂੰ। ਤਾਂ ਤੁਹਾਨੂੰ ਇਹ ਕਲਾਸ ਕਿਸ ਤਰ੍ਹਾਂ ਦੀ ਲੱਗੀ ਜਾਂ ਵੇ ਆਫ ਜਿਹੜਾ ਟੀਚਿੰਗ ਹੈ ਉਹ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, ਆਪਣੇ ਕਮੈਂਟਸ ਰਾਹੀਂ ਜ਼ਰੂਰ ਦੱਸਣਾ। ਔਰ ਅਗਰ ਕੋਈ ਤਰੁੱਟੀਆਂ ਵੀ ਹੈ ਨੇ ਤਾਂ ਉਹਨਾਂ ਤਰੁੱਟੀਆਂ ਨੂੰ ਵੀ ਆਪਾਂ ਸਾਰੇ ਮਿਲ ਕੇ ਡਿਸਕਸ ਕਰਾਂਗੇ ਔਰ ਜਿਹੜਾ ਕੁਝ ਚੀਜ਼ਾਂ ਰਹਿ ਚੁੱਕੀਆਂ ਨੇ ਉਹਨਾਂ ਨੂੰ ਵੀ ਆਪਾਂ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਅੱਜ ਦੀ ਕਲਾਸ ਲਈ ਧੰਨਵਾਦ।